ਵਰਲੇ ਆਡੀਓ ਨੂੰ ਲੈ ਕੇ ਮੈਂਬਰ ਪਾਰਲੀਮੈਂਟ ਪਟਿਆਲਾ ਡਾਕਟਰ ਤਰਵੀਰ ਗਾਂਧੀ ਨੇ ਬਿਆਨ ਦਿੱਤਾ ਪੰਜਾਬ ਸਰਕਾਰ ਦੀ ਕਿਸੇ ਵੀ ਏਜੰਸੀ ਤੋਂ ਬਗੈਰ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ ਡਾਕਟਰ ਗਾਂਧੀ ਨੇ ਕਿਹਾ ਕਿ ਪੰਚਾਇਤੀ ਚੋਣਾ ਕਾਰਪੋਰੇਸ਼ਨ ਇਲੈਕਸ਼ਨ ਤੇ ਹੁਣ ਜ਼ਿਲ੍ਹਾ ਪਰਿਸ਼ਦ ਬਲਾਕ ਸੰਮਤੀ ਚੋਣਾ ਦੇ ਵਿੱਚ ਪੰਜਾਬ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਨੇ ਜਬੂਰੀ ਤਦਖਾਨ ਕੀਤਾ ਵੋਟ ਪ੍ਰਣਾਲੀ ਦੇ ਨਾਲ ਜਨਤਾ ਨੂੰ ਆਪਣਾ ਲੀਡਰ ਚੁਣਨ ਦਾ ਹੱਕ ਹੈ ਤੇ ਇਹ ਲੋਕਤੰਤਰ ਤੇ ਹਮਲਾ ਹੈ ਇਸ ਨੂੰ ਹਲਕੇ ਦੇ ਵਿੱਚ ਨਹੀਂ ਲੈਣਾ ਚਾਹੀਦਾ ਨੇ ਦੇਖੋ ਜੋ ਇੱਕ ਵੀਡੀਓ ਵਾਇਰਲ ਹੋਈ ਹੈਗੀ ਹੈ ਉਹਦੇ ਤੇ ਜੋ ਨਜ਼ਰੀਆ ਜੋ ਵਿਗਿਆਨਕ ਨਜ਼ਰੀਆ ਹੈਗਾ ਕਿ ਉਹਨੂੰ ਬਕਾਇਦਾ ਫੋਰੈਂਸਿਕ ਲੈਬ ਤੋਂ ਵੀ ਪੰਜਾਬ ਸਰਕਾਰ ਦੇ ਅਧੀਨ ਨਾ ਹੋਵੇ ਤੇ ਕੇਂਦਰੀ ਏਜੰਸੀ ਦੀ ਫੋਰੈਂਸਿਕ ਲੈਬ ਹੋਵੇ ਕੇਂਦਰ ਦੀ ਫੋਰੈਂਸਿਕ ਲੈਬ ਹੋਵੇ ਉਹ ਤਾਂ ਉਹਦੀ ਉਹਦੀ ਜਿਹੜੀ ਉਹਦੀ ਮਤਲਬ ਵੈਲਿਡਿਟੀ ਹੈਗੀ ਹੈ ਉਹ ਸਹੀ ਹੈ ਜਾਂ ਗਲਤ ਹੈ ਉਹ ਉਹਦੀ ਚੈੱਕ ਕਰਾਈ ਜਾਵੇ ਤੇ ਉਸ ਦੇ ਆਧਾਰ ਤੇ ਫੈਸਲਾ ਕੀਤਾ ਜਾਵੇ ਕਿ ਜਿਹੜੀ ਅਮੁਕ ਮੀਟਿੰਗ ਹੈਗੀ ਹੈ ਹੋਈ ਹੈ ਕਿ ਨਹੀਂ ਹੋਈ ਹੈ ਜਾਂ ਇਹ ਜਿਹੜੀ ਜਿਹੜੀ ਵਾਇਰਲ ਵੀਡੀਓ ਹੋਈ ਹੈਗੀ ਹੈ ਇਹ ਜਿਹੜੀ ਆਡੀਓ ਵਾਇਰਲ ਹੋਈ ਹੈ ਇਹ ਸੱਚੀ ਹੈ ਜਾਂ ਝੂਠੀ ਹੈਗੀ ਉਸ ਤੋਂ ਬਗੈਰ ਇਹ ਕਹਿ ਦੇਣਾ ਕਿ AI ਜਨਰੇਟਡ ਹੈਗੀ ਹੈ ਇਹ ਬਿਲਕੁਲ ਗਲਤ ਗੱਲ ਲੱਗੀ ਹੈ ਸੈਟਅਪ ਬਣਾ ਦਿੱਤੇ ਇਹ ਇਸ ਦੇ ਉੱਪਰ ਜਿਹੜੀ ਤੁਹਾਡੀ ਤਰ੍ਹਾਂ ਦੇਖ ਰਹੇ ਨੇ ਦੇਖੋ ਸਿੱਟ ਜਿਹਦਾ ਮਕਸਦ ਪੂਰਾ ਕਰਦੀ ਆਪਣੀ ਜੇ ਤਾਂ ਦੇਖੋ ਪਹਿਲੀ ਵਾਰ ਹੋਇਆ ਮੈਂ ਜ ਮੇਰਾ ਵੀ ਬੜਾ ਲੰਮਾ ਸਿਆਸਤ ਵਿੱਚ ਮੇਰਾ ਇੱਕ ਇੱਕ ਮੈਂ ਸਰਕਾਰ ਵਿੱਚ ਰਿਹਾ ਸਿਆਸਤ ਵਿੱਚ 70 70 ਦੇ ਹਾਂ ਤੋਂ ਲੈ ਕੇ ਹੁਣ ਤੱਕ ਤੇ ਪਹਿਲੀ ਵਾਰ ਸਟੇਟ ਯਾਨੀ ਕਿ ਰਾਜ ਸਰਕਾਰ ਪਾਰਟੀ ਯਾਨੀ ਕਿ ਆਮ ਆਦੀ ਪਾਰਟੀ ਤੇ ਪ੍ਰਸ਼ਾਸਨ ਜ਼ਿਲ੍ਹਾ ਪ੍ਰਸ਼ਾਸਨ ਪੁਲਿਸ ਵੀ ਤੇ ਸੇਵਲ ਵੀ ਸਾਰੇ ਇਕੱਠੇ ਹੋ ਕੇ ਜਮਹੂਰੀਅਤ ਦਾ ਕਤਲ ਕੀਤਾ ਹੈਗਾ ਜਿਉਂਦਾ ਜਿਹੜਾ ਕਿ ਪੰਚਾਇਤ ਚੋਣਾਂ ਵੇਲੇ ਸਾਹਮਣੇ ਆਇਆ ਜਿਹੜਾ ਕਿ ਕਾਰਪੋਰੇਸ਼ਨ ਚੋਣਾਂ ਵੇਲੇ ਸਾਹਮਣੇ ਆਇਆ ਜਿਹੜਾ ਕਿ ਹੁਣ ਬਲਾਕ ਸੰਪਤੀ ਜ਼ਿਲ੍ਹਾ ਪਰਿਸ਼ ਚੋਣਾਂ ਵੇਲੇ ਸਾਹਮਣੇ ਆਇਆ ਹੈਗਾ ਤਾਂ ਇਹਦੀ ਦੁੱਧ ਦਾ ਦੁੱਧ ਪਾਣੀ ਦੀ ਪਾਣੀ ਹੋਣੀ ਚਾਹੀਦਾ ਇੱਕ ਵੀਰੇ ਕੱਲੀ ਵੀਡੀਓ ਟੇਪ ਨਹੀਂ ਇੱਕ ਟ੍ਰੈਂਡ ਹੈਗੀ ਹੈ ਇੱਕ ਆਡੀਓ ਟੇਪ ਨਹੀਂ ਇੱਕ ਟ੍ਰੈਂਡ ਹੈਗਾ ਜਿਹੜਾ ਜਮਹੂਰੀਤ ਵਾਸਤੇ ਘਾਤਕ ਹੈ ਸੰਵਿਧਾਨ ਵਾਸਤੇ ਘਾਤਕ ਹੈ ਦੇਸ਼ ਦੇ ਪ੍ਰਭੂਖ ਵਾਸਤੇ ਘਾਤਕ ਹੈ ਔਰ ਇਹ ਵੋਟ ਪ੍ਰਣਾਲੀ ਹੈਗੀ ਹੈ ਇਹਨਾਂ ਲੋਕਾਂ ਨੂੰ ਆਪਣੇ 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 ਜਿਹੜੇ ਲੀਡਰ ਚੁਣਨ ਦਾ ਹੱਕ ਹੈਗਾ ਉਹਦੇ ਤੇ ਗੰਭੀਰ ਗੱਲ ਹੈ ਕਿ ਇਹਨੂੰ ਕੋਈ ਕੋਈ ਹਲਕੇ ਜਿਹਾ ਨਾ ਲਵੇ